ਇੱਕ ਸ਼ਰੀਕਲ ਸਿਵਲ ਲੌਂਗ ਪਟਾਲਾ ਤੇ ਵੱਖ-ਵੱਖ ਸਰਕਾਰੀ ਸਕੂਲਾਂ ਦੇ ਕਲਾਸਰੂਮਾਂ ਦੇ ਵਿਕਾਸ ਕਾਰਜਾਂ ਦਾ ਕੀਤਾ ਉਦਘਾਟਨ ਕਾਂਗਰਸ ਸਮੇਤ ਦੂਸਰੀ ਵਿਰੋਧੀ ਪਾਰਟੀਆਂ ਦੇ ਸاتھ ਇਤਿਕੇ ਨਿਸ਼ਾਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਯੋਗ ਅਗਵਾਈ ਹੇਠ ਚਾਤ ਸਰਕਾਰ ਸਿੱਖਿਆ ਦੇ ਖੇਤਰ ਵਿੱਚ ਜਿਮੀਨੀ ਪੱਤੇ ਕੰਮ ਕਰ ਰਹੀ ਹੈ ਜਿਸ ਤੇ ਚਲਦਿਆਂ ਸਰਕਾਰੀ ਸਕੂਲਾਂ ਵਿੱਚ ਵਿਦਿਆਰਥੀਆਂ ਦੇ ਦਾਖਲੇ ਨੂੰ ਲੈ ਕੇ ਭਾਰੀ ਬਵਾਤਾ ਹੋਇਆ ਹੈ ਇਹ ਨਗਰ ਦਾ ਪ੍ਰਗਟਾਵਾ ਬਦਲਾ ਦੇ ਵਿਧਾਇਕ ਅਤੇ ਕਾਰਜਕਾਰੀ ਆਮ ਆਦਮੀ ਪਾਰਟੀ ਦੇ ਪ੍ਰਮੁੱਖ ਅਮਰਸ਼ੀਰ ਸਿੰਘ ਸ਼ਰੀਕਲਸੀ ਨੇ ਪੰਜਾਬ ਸਿੱਖਿਆ ਧਾਂਤੀ ਤਹਿਤ ਟਾਲਾ ਦੇ ਵਕਫਾਕ ਸਰਕਾਰੀ ਸਕੂਲਾਂ ਵਿੱਚ ਨਵੇਂ ਬਣੀ ਕਲਾਸਰੂਮਾਂ ਦੇ ਉਦਘਾਟਨ ਕਰਨ ਮੌਕੇ ਕੀਤਾ ਬਤਾਈਕ ਸ਼ਰੀਕਲਸੀ ਵੱਲੋਂ ਸਰਕਾਰੀ ਪ੍ਰਾਇਮਰੀ ਸਕੂਲ ਤਾਰਾਗੜ ਆਰਾਇਆਂ ਵਿਖੇ 7.5 ਲੱਖ ਰੁਪਏ ਦੀ ਲਾਗਤ ਨਾਲ ਨਵੀਂ ਬਣੀ ਕਲਾਸਰੂਮਾਂ ਸਰਕਾਰੀ ਪ੍ਰਾਇਮਰੀ ਸਕੂਲ ਵਜੀਦਪੁਰ ਵਿਖੇ ਕਰੀਬ 7,55,000 ਰੁਪਏ ਦੀ ਲਗਤ ਨਾਲ ਸ਼ਾਨਦਾਰ ਕਲਾਸਰੂਮ ਅਤੇ ਸਰਕਾਰੀ ਪ੍ਰਾਇਮਰੀ ਸਕੂਲ ਨਿਸ਼ਾਰਾ ਮੱਛਾ ਸਿੰਘ ਵਿਖੇ 2 ਲੱਖ 3 ਲੱਖ ਰੁਪਏ ਦਾ ਨਵਾਂ ਕਲਾਸਰੂਮ ਤੇ ਨਵੀਨੀਕਰਤਾ ਉਦਘਾਟਨ ਕੀਤਾ ਗਿਆ ਇਸ ਮੁਕੇ ਸਹਿਰੀ ਕਲਸੀ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦਿੰਦਾ ਸਾਥ ਕਾਰਜਕਾhetraਨ ਸਰਕਾਰੀ ਸਕੂਲਾਂ ਵਿੱਚ ਵੱਡੇ ਪੱਧਰ ਤੇ ਸੁਧਾਰ ਹੋਏ ਹਨ ਕਾ ਨੇ ਸੂਬੇ ਤੇ ਇਤਿਹਾਸ ਵਿੱਚ ਪਹਿਲੀ ਵਾਰ ਸਿੱਖਿਆ ਦੇ ਖੇਤਰ ਵਿੱਚ 12% ਦੀ ਵਸ਼ਟਤਾ ਪਤਾ ਕਰਕੇ ਇਤਿਹਾਸ ਸਿਰਜਿਆ ਹੈ ਉਹਨਾਂ ਕਿਆ ਕੇ ਸਰਕਾਰ ਵੱਲੋਂ ਸਰਕਾਰੀ ਸਕੂਲਾਂ ਵਿੱਚ ਅਧਿਆਪਕਾਂ ਦੀ ਘਾਟ ਪੂਰੀ ਕਰਨ ਲਈ 5000 ਅਧਿਆਪਕਾਂ ਦੀ ਭਰਤੀ ਕੀਤੀ ਜਾ ਰਹੀ ਹੈ ਇਸ ਮੌਕੇ ਨਾਲੋਂ ਕਾਂਗਰਸ ਤੇ ਉਰਗਤੀ ਪਾਰਟੀਆਂ ਪਰਵਿੱਤ ਦੇ ਨਿਸ਼ਾਨੇ ਸਾਧੇ ਗਏ ਮੈਂ ਦੱਸਣਾ ਚਾਹੁੰਦਾ ਵੀ ਤਕਰੀਬਨ ਹੁਣ ਤੱਕ ਜੋ ਮੈਨੂੰ ਲੱਗਦਾ ਵੀ ਪੰਜ ਕਰੋੜ ਰੁਪਏ ਜਿਹੜਾ ਸਕੂਲਾਂ ਦੇ ਵਿੱਚ ਆਪਾਂ ਜਿਹੜਾ ਦੇ ਚੁੱਕੇ ਆਂ ਬਾਕੀ ਹੱਲੇ ਪ੍ਰੋਸੈਸ ਜਿਹੜਾ ਚੱਲ ਸੁਚੱਲ ਜਾਰੀ ਹੈ ਕਿਉਂਕਿ ਸਾਡਾ ਫੋਕਸ ਮੇਨ ਇਹ ਹੋਆ ਵੀ ਪੰਜਾਬ ਦਾ ਪੰਜਾਬ ਦੀਆਂ ਜੜਾਂ ਸਾਡੇ ਬੱਚੇ ਨੇ ਜਿਨ੍ਹਾਂ ਦੇ ਮੋਢਿਆਂ ਤੇ ਆਉਣ ਵਾਲੇ ਸਮੇ ਨੂੰ ਭਾਰ ਤਾਣਾ ਪੰਜਾਬ ਦਾ ਇਹਨਾਂ ਨੂੰ ਸਹੀ ਰਾਹ ਤੇ ਦਿਸ਼ਾ ਦੱਸਣਾ ਦਿਖਾਉਣਾ ਇੱਕ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਔਰ ਅੱਜ ਉਸ ਜੰਗੀ ਪੱਧਰ ਤੇ ਸਰਕਾਰ ਕੰਮ ਕਰ ਰਹੀ ਹੈ ਔਰ ਨਾਲ ਦੇ ਨਾਲ ਟੀਚਰ ਸਹਿਬਾਨ ਜਿਹੜੇ ਮੋਢ ਨਾ ਮੋਢਾ ਲਾ ਕੇ ਸਾਥ ਦੇ ਰਹੇ ਨੇ ਸੋ ਮੈਂ ਰਣੀਆਂ ਸਮੂਹ ਪਿੰਡ ਵਾਸੀਆਂ ਦਾ ਵੀ ਜਿੱਥੇ ਵੀ ਜਾਂਦੇ ਆ ਲੋਕਾਂ ਦਾ ਪ੍ਰਕੂਪ ਪਿਆਰ ਮਿਲ ਰਿਹਾ ਔਰ ਵੱਖਰੀ ਇੱਕ ਊਰਜਾ ਜਿਹੜੀ ਐ ਨਰਜੀ ਜਿਹੜੀ ਵੱਖਰੀ ਜਿਹੜੀ ਐ ਮਹਿਸੂਸ ਹੋ ਰਹੀ ਹੈ ਤੇ ਇਹ ਇੱਕ ਜਿਹਦਾ ਕਿਥੇ ਜਿੱਥੇ ਮਾਈਂਡ ਸੈਟ ਹੋ ਜਾਵੇ ਉਹਨੇ ਉਹ ਕੰਮ ਕਰਦਾ ਬਸ ਕਹਿਣ ਦਾ ਭਾਵੇਂ ਆ ਹੁਣ ਅੱਜ ਮੈਂ ਆਇਆ ਕਿੱਥੇ ਆਇਆ ਸਹਿਰਾ ਮੱਝਾ ਸਿੰਘ ਇੱਕ ਸਾਡਾ ਕਾਫੀ ਪਿੰਡ ਜਿਹੜੇ ਨੇ ਇਹਦੇ ਨਾਲ ਟੱਚ ਕਰਦਾ ਰਾਜ ਲਾਗੇ ਚੱਕੇ ਪਿੰਡਾਂ ਦੇ ਵਿੱਚ ਪਤਾ ਵੀ ਸ਼ਰੀ ਸਰਕਾਰੀ ਸਕੂਲ ਚ ਕੀ ਕਰਨਾ ਹੈ ਇੱਕੋ ਦੇਖ ਰਿਖ ਚੈੱਕ ਕਰਨਾ ਹੈ ਔਰ ਲੋਕਾਂ ਨੂੰ ਸਮਰਪਿਤ ਕਰਨਾ ਹੈ ਸੋ ਇਹੋ ਇੱਕ ਮੈਸੇਜ ਹੁੰਦਾ ਜਿਹੜਾ ਮੈਸੇਜ ਆਪਾਂ ਦੇਣਾ ਚਾਹੁੰਦੇ ਆ ਵੀ ਨਹੀਂ ਹੁਣ ਐਮਐਲਏ ਵੀ ਆਪ ਸਰਕਾਰੀ ਸਕੂਲਾਂ ਤੇ ਜਾ ਰਹੇ ਨੇ ਇਹਦਾ ਮਤਲਬ ਅੱਗੇ ਨਾਲੋਂ ਚੇਂਜ ਹੋਇਆ ਤੇ ਤਾਂ ਹੀ ਆ ਰਹੇ ਨੇ ਔਰ ਦੇਖੋ ਜਦੋਂ ਆਉਂਦੇ ਆ ਸਾਰਾ ਪਿੰਡ ਇਕੱਠਾ ਹੋਇਆ ਹੁੰਦਾ ਆ ਕੇ ਵੇਖਦਾ ਨੇ ਤੇ ਉਤਰਾ ਜੇ ਇਕੱਲੇ ਇਕੱਲੇ ਨੂੰ ਵੀ ਬਲੌਗ ਪਿੰਡ ਜਦੋਂ ਆਉਂਦਾ ਨਹੀਂ ਜਿੱਦ ਤਰ ਹੁਣ ਸਾਨੂੰ ਕੋਈ ਸੁਣ ਆ ਗਿਆ ਕੋਈ ਵੇਖਣ ਆ ਗਿਆ ਕੋਈ ਸਾਡਾ ਵਰਕਰ ਸੇ ਬਾਅਦ ਉਹਨਾਂ ਦੀ ਸਪੋਰਟ ਨਾਲ ਆ ਕੇ ਇੱਕ ਮੈਸੇਜ ਗੋਡ ਜਾ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਵਿਰੋਧੀ ਕਿਹੜੀ ਪਾਰਟੀ ਦੀ ਗੱਲ ਕਰਦੇ ਦੱਸੋ ਪਹਿਲਾਂ ਕਾਂਗਰਸ ਦੀ ਗੱਲ ਕਰੀ ਇਹਨਾਂ ਨੂੰ ਪੁੱਛੋ ਵੀ ਤੁਸੀਂ ਕੀ ਹੈ ਕਿਸਾਨਾਂ ਦਾ ਕਰਜ਼ਾ ਮਾਫ਼ ਕਰਾਂਗੇ ਕੀ ਕੀਤਾ ਇਹਨਾਂ ਨੇ ਇੱਕੋ ਗੱਲ ਹੀ ਕਹਿਣੀ ਨਾ ਜੀ ਸਕੂਲਾਂ ਦਾ ਐਵੇਂ ਇੱਕ ਪ੍ਰੋਪਗੈਂਡਾ ਬਣਾਇਆ ਜੀ ਇਹਨਾਂ ਦੇ ਪਤੀ ਐਮਐਲਏ ਸਾਡੇ ਸਾਹ ਚਲੇ ਜੀ ਇਹ ਕਿਹਦਾ ਮਟੀਰੀਅਲ ਆ ਗਿਆ ਜੀ ਇਹ ਪੁੱਛੋ ਤੁਸੀਂ 스마트 ਫੋਨ ਦੀ ਗੱਲ ਕੀਤੀ ਸੀ ਲੋਕਾਂ ਨੂੰ ਦੇ ਦਿੱਤੇ ਇਹਨਾਂ ਨੂੰ ਫਿਰ ਇਹ ਕਹਿੰਦੇ ਆ ਨਾ ਭਗਵੰਤ ਮਾਤਾ ਦੀ ਸਰਕਾਰ ਨਹੀਂ ਚੱਲਦੀ ਜੀ ਇਹ ਜੋ ਕਰਦੇ ਰਹੇ ਇਹਨਾਂ ਕੋਲ ਬਿਜਲੀ ਦੀ ਗਰੰਟੀ ਪੂਰੀ ਨਹੀਂ ਹੋਣੀ ਇਹਨਾਂ ਕੋਲ 6 ਮਹੀਨੇ ਨਹੀਂ ਨਿਕਲਣਗੇ ਵੀ ਇਹਨਾਂ ਨੂੰ ਜਿਹੜੇ ਵੀ ਸਵਾਲ ਪੁੱਛੋਗੇ ਚਾਹੇ ਇਹਨਾਂ ਨੂੰ ਕਰ-ਕਰ ਨੌਕਰੀ ਦੀ ਗੱਲ ਕਰੋਗੇ ਚਾਹੇ ਗੁਟਕਾ ਸਾਫ ਫੜ ਕੇ ਸੋਵਾ ਜੜੀਆਂ ਖਾਧੀਆਂ ਸੀ ਉਹ ਗੱਲ ਕਰੋਗੇ ਇਹਨਾਂ ਨੂੰ ਪੁੱਛੋਗੇ ਤੁਸੀਂ ਸੱਚੇ ਪਾਸੇ ਜਵਾਬ ਤੁਹਾਨੂੰ ਖੱਪੇ ਪਾਸੇ ਇੱਕ ਤਰ੍ਹਾਂ ਹੀ ਭਾਜੀਪੀ ਲਾਲੋ ਇੱਕ ਤਰ੍ਹਾਂ ਹੀ ਅਕਾਲੀ ਲਾਲੋ ਸੋ ਕਹਿਣ ਦਾ ਭਾਵ ਹੈ ਅਸੀਂ ਉਹ ਲੋਕ ਆਪਾਂ ਕੰਮ ਕਰਨ ਵਾਲੇ ਜ਼ਮੀਨੀ ਪੱਧਰ ਦੇ ਅੱਜ ਕੋਈ ਵੋਟਾਂ ਦੇ ਨਹੀਂ ਨਾ ਵੋਟਾਂ ਲੈਣਾ ਹੈ ਕਾਦੇ ਕਰਕੇ ਆਏ ਲੋਕਾਂ ਨੂੰ ਦੱਸ ਰਿਹਾ ਵੀ ਜੇ ਤੁਸੀਂ ਸਾਨੂੰ ਚੁਣਿਆ ਸੀ ਆਪਾਂ ਤੁਹਾਡੇ ਬੱਚਿਆਂ ਦੀ ਇਫਾਜ਼ਤ ਕਰਨਾ ਹੈ ਤੁਹਾਡੇ ਬੱਚਿਆਂ ਨੂੰ ਵਧੀਆ ਦੇਖ ਦੇਣਾ ਚਾਹੁੰਦੇ ਆ ਸਕੂਲਾਂ ਨੂੰ ਸੁਧਾਰ ਕਰਨਾ ਚਾਹੁੰਦੇ ਆ ਸਟੈਪ ਬਾਈ ਸਟੈਪ ਲੱਗੇ ਆ ਹੁਣ ਨਸ਼ੇ ਦਾ ਜੁੱਧ ਨਸ਼ੇ ਦੇ ਵਿਰੁੱਧ ਜਿਹੜਾ ਚੱਲ ਰਿਹਾ ਜੰਗੀ ਪੱਧਰ ਤੇ ਚੱਲ ਰਿਹਾ ਸਾਡਾ ਔਰ ਮੈਂ ਬਿਲਕੁਲ ਜੀ ਮੈਂ ਪਿੰਡ ਵਾਸੀਆਂ ਨੂੰ ਮੈਂ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਕਰਦਾ ਹਾਂ ਮੈਂ ਗਰਾਊਂਡ ਲੈਵਲ ਤੇ ਹਰ ਗਲੀ ਦੇ ਵਰਕਰਾਂ ਨੂੰ ਵੀ ਬੇਨਤੀ ਕਰਦਾ ਵੀ ਤਗੜੇ ਹੋ ਕੇ ਆਪਾਂ ਇਹਦਾ ਸਾਥ ਦੇਈਏ ਜਿਹੜਾ ਨਸ਼ੇ ਦੇ ਖਿਲਾਫ ਹੈ ਕਾਰਨ ਕੀ ਹੈ ਕਿਉਂਕਿ ਇਹ ਨਾ ਸੋਚੀਏ ਵੀ ਇਹ ਗਵੰਧੀਆਂ ਦੇ ਘਰ ਅੱਗੇ ਲੱਗੀ ਹੋਈ ਹੈ ਪਤਾ ਕੋਈ ਨਹੀਂ ਕਿ ਉਹਦਾ ਸੇਕ ਜੇ ਜ਼ਿਆਦਾ ਵੱਧ ਜੇ ਤੇ ਕਿਦੋਂ ਆਪਣੇ ਕੰਮਾਂ ਵੱਲ ਲੱਗੇ ਤੇ ਨਾਲ ਜੇ ਜਦੋਂ ਆਪਣੇ ਤੁਹਾਨੂੰ ਲੱਗੇ ਫਿਰ ਉਹ ਬੰਦਾ ਮਹਿਸੂਸ ਕਰਦਾ ਸੋ ਮੇਰੀ ਬੇਨਤੀ ਹੈ ਜੇ ਸਰਕਾਰ ਡਟ ਕੇ ਚਟਾਨ ਬਣ ਕੇ ਖੜੇ ਪੁੱਛ ਸਾਥ ਦੇ ਰਹੀ ਹੈ ਨਸ਼ੇ ਦੀ ਜੇ ਗੱਲ ਕਰਦੇ ਆ ਤੇ ਕੋਈ ਅਫਸਰ ਵੀ ਮੈਂ ਕਹਿ ਸਕਦਾ ਉਹ ਵੀ ਸਖਤ ਤੋਂ ਸਖਤ ਰਵਈਆ ਵਰਤ ਰਿਹਾ ਦੱਸੋ ਕਹਿਣ ਦਾ ਭਾਅ ਹੁਣ ਕਮੀ ਜੇ ਪੂਰੀ ਹੋਰ ਕਰਨੀ ਹੈ ਤੇ ਸਾਡੇ ਪੰਜਾਬ ਦੀ ਆਬਾਦ ਨੂੰ ਜਨਤਾ ਨੂੰ ਸਾਥ ਦੇਣਾ ਚਾਹੀਦਾ ਮੈਂ ਕਈ ਮਾਮਾ ਕੋ ਜਾਨਣਾ ਬਜ਼ੁਰਗਾਂ ਕੋ ਜਾਨਣਾ ਮਨਨ ਨੂੰ ਬੇਇਰਜ਼ੀ ਕਰਦਾ ਮੈਂ ਕਹਿੰਦਾ ਯਾਰ ਸਾਥ ਦਿਓ ਹੁਣ ਕਈਆਂ ਕੋ ਮੈਂ ਜਾਨਣਾ ਜਿਤਨਾ ਮੈਂ ਪੁੱਛਿਆ ਕਿਸੇ ਨੂੰ ਮੈਂ ਕਿਹਾ ਜੀ ਨਸ਼ੇ ਦੀ ਕੀ ਪੋਜੀਸ਼ਨ ਹੈ ਕਹਿੰਦਾ ਜੀ ਅੱਗੇ ਨਾਲੋਂ ਕਾਫੀ ਫਰਕ ਆ ਪਰ ਥੋੜਾ ਥੋੜਾ ਹੈਗਾ ਕਿਦੋਂ ਪੁੱਛੀਏ ਨਾ ਵੀ ਨਾਂ ਦੱਸੋ ਵੀ ਸਾਨੂੰ ਨੇ ਕੀ ਲੋੜ ਆ ਦੀ ਬੁਰੇ ਬਣਦੀ ਤੇ ਕੱਲ ਉਹ ਹੀ ਆ ਵੀ ਭਗਤ ਸਿੰਘ ਜਮੇ ਪਰ ਜਮੇ ਗਵਾਂਡੀਆਂ ਦੇ ਘਰ ਸਾਡੇ ਜਿੱਦਣ ਆਪਣੀ ਸੋਚ ਇੱਕ ਇਨਕਲਾਬੀ ਇਹ ਹੋ ਗਈ ਨਾ ਵੀ ਯਾਰ ਇਹ ਫੋੜ ਖਤਮ ਕਰਨਾ ਇਸ ਕੋਰਡ ਨੂੰ ਪੰਜਾਬ ਚੋਂ ਪੁੱਟ ਸੁਟਣਾ ਉਹ ਦਿਨ ਦੂਰ ਨੇ ਕਿ ਸਾਨੂੰ ਸਾਰਿਆਂ ਦੀ ਇੱਕ ਦੂਜੇ ਦੇ ਸਾਥ ਦੀ ਲੋੜ ਹੈ ਅਸੀਂ ਸਾਰੇ ਇਕੱਠੇ ਹੋ ਕੇ ਹਮਲਾ ਮਾਰੀਏ ਸਾਨੂੰ ਲੋਕ ਡਿਮਾਂਡ ਕਰਦੇ ਸੀ ਆਪਾਂ ਤੇ ਖੜ ਗਏ ਸਾਨੂੰ ਲੋਕ ਕਹਿੰਦੇ ਸੀ ਪੁਲਿਸ ਵਿੱਚ ਨਸ਼ਾਜੀ ਪੁਲਿਸ ਵਾਲੇ ਫੜਦੇ ਨੇ ਸ਼ਰਧਤ ਆਪਾਂ ਪੁਲਿਸ ਦੇ ਨਾਲ ਆਪਵਾਚ ਕਰ ਰਹੇ ਕਿ ਕਿੱਥੇ ਕਮੀ ਆਰੀ ਕਿਹੜੀ ਚੀਜ਼ ਦੀ ਕਮੀ ਆਰੀ ਉਹਨੂੰ ਕਮੀ ਨੂੰ ਦੂਰ ਕਰ ਰਹੇ ਜੇ ਕੋਈ ਕੋਈ ਗੜਬੜੀ ਵੀ ਕਰਦਾ ਉਸ ਅਫਸਰ ਦੇ ਉੱਤੇ ਵੀ ਜਾਂਚ ਲੱਗ ਰਹੀ ਹੈ ਸੋ ਕਹਿਣ ਦਾ ਭਾਵ ਅਸੀਂ ਤੇ ਜੋ ਸਾਨੂੰ ਲੋਕਾਂ ਨੇ ਕਿਹਾ ਆਪਾਂ ਤੇ ਖਲੋਗੇ ਹੁਣ ਸਾਨੂੰ ਜਨਤਾ ਦੇ ਸਾਥ ਦੀ ਵੀ ਲੋੜ ਹੈ ਔਰ ਕਈ ਜਗ੍ਹਾ ਤੇ ਤਾਂ ਬਹੁਤ ਜਿਆਦਾ ਸਾਥ ਮਿਲ ਰਿਹਾ ਔਰ ਮੈਨੂੰ ਆਸ ਹੈ ਵੀ ਜਿਉਂ ਪੰਜਾਬ ਦਾ ਮਾਹੌਲ ਪੰਜਾਬ ਦੇ ਲੋਕ ਡਟ ਕੇ ਇਸ ਨਸ਼ੇ ਦੇ ਵਿਰੁੱਧ ਹੋਗੇ ਤੇ ਜੜੋਂ ਖੇੜ ਦਿੰਦੇ ਸਨ ਸਰ ਬਹੁਤ ਬੈਨੀਫਿਟ ਮਿਲੇਗਾ ਕਿਉਂਕਿ ਜਿੰਨੇ ਵੀ ਹੁਣ ਨਵੇਂ ਕਲਾਸਰੂਮ ਬਣ ਰਹੇ ਨੇ ਇਹ ਸਾਰੇ ਕਲਾਸਰੂਮ ਬੜੇ ਹਾਈ ਟੈਕਨੋਲੋਜੀ ਦੇ ਬਣ ਰਹੇ ਨੇ ਇਨਾਂ ਚ ਸਾਰਿਆਂ ਚ ਪ੍ਰੋਜੈਕਟਰ ਲੱਗਦਾ ਕਰੇ ਨੇ ਔਰ ਬਹੁਤ ਬੈਨੀਫਿਟ ਆਉਣ ਵਾਲੇ ਸਮੇਂ ਚ ਬੱਚਿਆਂ ਨੂੰ ਮਿਲਣ ਵਾਲਾ ਤੇ ਟੀਚਰ ਸਾਹਿਬਾਨ ਬੜੀ ਮਿਹਨਤ ਕਰਵਾ ਰਹੇ ਨੇ ਕਿ ਇਹ ਸਕੂਲ ਦੀ ਗੱਲ ਪਕੜੀਏ ਇਹ ਸਕੂਲ ਅੱਜ ਤੋਂ ਮੇਰਾ ਖਿਆਲ ਪੰਜ ਸੱਤ ਸਾਲ ਪਹਿਲਾਂ ਮਖਾਇਆ ਸੀਗਾ ਲੇਕਿਨ ਬਹੁਤ ਬੁਰਾ ਹਾਲ ਸੀਗਾ ਲੇਕਿਨ ਅੱਜ ਜਦੋਂ ਆਇਆ ਤੇ ਸਕੂਲ ਦੀ ਨੁਹਾਰ ਹੀ ਬਿਲਕੁਲ ਚੇਂਜ ਹੈ ਇਥੋਂ ਦਾ ਸਟਾਫ ਬਹੁਤ ਮਿਹਨਤੀ ਹੈ ਔਰ ਮਿਹਨਤੀ ਸਟਾਫ ਸਦਕਾ ਅੱਜ ਇਹ ਸਕੂਲ ਦੀ ਬਿਲਕੁਲ ਨੁਹਾਰ ਚੇਂਜ ਹੋਈ ਹੈ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਚ ਬੱਚਿਆਂ ਦੀ ਗਰੋਥ ਹੀ ਵਧੇਗੀ ਔਰ ਬਹੁਤ ਬੈਨੀਫਿਟ ਹੋਣ ਵਾਲਾ ਸਾਰੇ ਇਲਾਕੇ ਨੂੰ ਜੀ ਸਰ ਪੇਰੈਂਟਸ ਨੂੰ ਮੈਂ ਉਹ ਕੱਲ ਕਹਿਣੀ ਚਾਹਾਂਗਾ ਕਿ ਇੱਕ ਵਾਰੀ ਸਕੂਲ ਆਣ ਕੇ ਜਰੂਰ ਵਿజిਟ ਕਰ। ਕਿਉਂਕਿ ਜੋ ਤੱਕ ਸਕੂਲ ਵਿజిਟ ਨਹੀਂ ਕਰਨਗੇ ਉਹ ਤੱਕ ਉਹਨਾਂ ਨੂੰ ਪਤਾ ਲੱਗੂਗਾ ਨਹੀਂ ਕਿ ਸਕੂਲ ਕਿ ਬਣ ਚੁੱਕਾ ਹੈ ਸਕੂਲ 'ਚ ਹੈ ਕੀ ਕੀ ਹੈ। ਇੱਕ ਵਾਰੀ ਵਿజిਟ ਕਰ ਲਿਓ ਵਿజిਟ ਕਰਨਗੇ ਆਟੋਮੈਟਿਕਲੀ ਉਹਨਾਂ ਦਾ ਜਿਹੜਾ ਵਾ ਰੁਝਾਨ ਅਗਰ ਬਦਲੇਗਾ।